ਰੋਮ ਸੜ ਰਿਹਾ ਸੀ ਤੇ ਕਹਿੰਦੇ ਨੀਰੋ ਬੰਸਰੀ ਵਜਾ ਰਿਹਾ ਸੀ। ਨੀਰੋ ਰੋਮ ਦੇ ਇੱਕ ਸੀਜ਼ਰ ਦਾ ਹੀ ਨਾਮ ਸੀ। ਤੇ ਅੱਜ ਉਹੀ ਇਤਿਹਾਸ ਪੰਜਾਬ ਦੇ ਵਿੱਚ ਦੁਹਰਾਇਆ ਜਾ ਰਿਹਾ ਕਿ ਪੂਰਾ ਪੰਜਾਬ ਡੁੱਬ ਰਿਹਾ ਸੀ ਤੇ ਪੰਜਾਬ ਦਾ ਨੀਰੋ ਫੋਰਟਿਸ ਹਸਪਤਾਲ ਦੇ ਏਸੀ ਕਮਰੇ ਦੇ ਵਿੱਚ ਰਜਾਈ ਲੈ ਕੇ ਸੌਂ ਰਿਹਾ ਸੀ, ਸੁਪਨਿਆਂ ਦਾ ਆਨੰਦ ਮਾਣ ਰਿਹਾ ਸੀ ਜਾਂ ਚੁਟਕਲੇ ਬਣਾ ਰਿਹਾ ਸੀ। ਪਰਸੋਂ ਪ੍ਰੈਸ ਕਾਨਫਰੰਸ ਕਰਦਾ ਸਾਡਾ ਮੁੱਖ ਮੰਤਰੀ, ਕੱਲ ਪ੍ਰੈਸ ਕਾਨਫਰੰਸ ਕੀਤੀ ਮੁੱਖ ਮੰਤਰੀ ਨੇ ਕਿ ਇੱਕ ਗੱਲ ਉਹਨੇ ਕਹੀ ਕਿ ਹੜ੍ਹ ਪੀੜਤਾਂ ਦੇ ਜਿਹੜੀਆਂ ਮੁਸੀਬਤਾਂ ਦਾ ਪਹਾੜ ਖੜ ਗਿਆ, ਉਹਨਾਂ ਦਾ ਹੱਲ ਕੀ ਕਰੇਗਾ। ਉਹਦੇ ਕੋਲੇ ਸੋਸ਼ਲ ਮੀਡੀਆ ਦੇ ਉੱਪਰ ਬੈਠੇ ਮੇਰੇ ਸੀਨੀਅਰਸ, ਮੇਰੇ ਜੂਨੀਅਰਸ, ਜਿਹੜੇ ਸੱਚ ਨੂੰ ਸੱਚ ਕਹਿੰਦੇ ਨੇ, ਉਹਨਾਂ ਨੂੰ ਗਾਲਾਂ ਕੱਢਣ ਤੋਂ ਇਲਾਵਾ ਕੁਝ ਨਹੀਂ ਸੀ, ਕਿਉਂਕਿ ਉਹਦੇ ਆਲੇ ਦੁਆਲੇ ਉਹ ਪੱਤਰਕਾਰ ਸ਼ੁਮਾਰ ਸਨ ਜਿਨ੍ਹਾਂ ਨੂੰ ਪੰਜਾਬੀ ਦੇ ਦਰਬਾਰੀ ਮੀਡੀਆ ਕਰਮੀ ਕਿਹਾ ਜਾਂਦਾ। ਪਰ ਫਿਰ ਵੀ ਕੁਝ ਸਾਡੇ ਵਰਗੇ ਪਹੁੰਚੇ ਸੀ ਜਿਨ੍ਹਾਂ ਨੇ ਪਰਸੋਂ 12,000 ਕਰੋੜ ਤੇ 1600 ਕਰੋੜ ਦੀ ਦੁਹਾਈ ਪਾਈ। ਅੱਜ ਮੁੱਖ ਮੰਤਰੀ ਜਦੋਂ ਕੱਲ ਜਦੋਂ ਮੁੱਖ ਮੰਤਰੀ ਬੋਲ ਰਹੇ ਸੀ ਤੇ ਵੇਰਵੇ ਦਿੰਦੇ ਨੇ ਕਿ ਜਦੋਂ ਦਾ ਸਟੇਟ DRF ਬਣਿਆ ਤਾਂ ਉਦੋਂ ਤੋਂ ਹੁਣ ਤੱਕ 5000 ਕਰੋੜ ਰੁਪਈਆ ਆਇਆ ਤੇ 3800 ਕਰੋੜ ਰੁਪਈਆ ਲੱਗਿਆ। ਮੇਰਾ ਸਵਾਲ ਹੈ ਮੁੱਖ ਮੰਤਰੀ ਸਾਹਿਬ, ਤੇ ਫਿਰ ਉਹ 1200 ਕਰੋੜ ਰੁਪਈਆ ਕਿਹੜੇ ਖੂੰਜੇ ਵਿੱਚ ਦੱਬੀ ਬੈਠੇ ਹੋ? ਉਹਨੂੰ ਤੇ ਬਾਹਰ ਕੱਢੋ। ਤੇ ਜਿਹੜਾ 1600 ਕਰੋੜ ਰੁਪਈਆ ਕੇਂਦਰ ਦੇ ਗਈ, ਜੇ ਉਹ ਦੋਵਾਂ ਨੂੰ ਰਲਾ ਲਓ ਤਾਂ 2800 ਕਰੋੜ ਰੁਪਈਆ ਤਾਂ ਹੋ ਗਿਆ। ਤੇ 2800 ਕਰੋੜ ਰੁਪਏ ਨੂੰ ਤੁਸੀਂ ਕਿਵੇਂ ਸੁਚਾਰੂ ਰੂਪ ਦੇ ਵਿੱਚ ਚਲਾ ਰਹੇ ਹੋ? ਮਰਿਆਂ ਨੂੰ 4 ਲੱਖ ਰੁਪਈਆ। ਜੇ ਤੁਹਾਡੇ ਘਰ ਦਾ ਕੋਈ ਮਰ ਜਾਏ ਤਾਂ 4 ਲੱਖ ਰੁਪਈਆ ਦਓਗੇ ਉਹਨੂੰ। ਜੇ ਕੋਈ ਤੁਹਾਡਾ ਘਰ ਢਹਿ ਜਾਏ ਤਾਂ ਤੁਸੀਂ ਉਹਨੂੰ ਸਿਰਫ ਲੱਖ ਰੁਪਈਏ ਵਿੱਚ ਸਾਰ ਦਓਗੇ। ਜੇ ਕੋਈ ਤੁਹਾਡੀ ਮੈਂਹ ਮਰ ਜੇ ਤਾਂ ਉਹਨੂੰ ਤੁਸੀਂ 30,000 ਰੁਪਏ ਦੇ ਵਿੱਚ ਮੋੜੋਗੇ, ਜਾਂ ਕੋਈ ਬੱਕਰੀ ਮਰ ਜੇ ਤਾਂ ਉਹ 3000 ਵਿੱਚ ਆਏਗੀ।